السلام علیکم۔ امید کرنی آں تسیں سارے خیریت نال ہووو گے۔ 90 سالہ Nihang singh ਨੇ ਬ੍ਰਿਟਿਸ਼ ਆਰਮੀ ਨੂੰ ਭਾਜੜਾਂ ਪਾ ਤੀਆਂ। 90 ਸਾਲਾ Nihang singh ਨੇ ਐਸਾ ਕੀ ਕੀਤਾ ਕਿ ਬ੍ਰਿਟਿਸ਼ ਆਰਮੀ ਨੂੰ ਭੱਜਣਾ ਪਿਆ, ਇਹ ਅਸੀਂ ਅਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਨ ਲੱਗੇ ਆਂ ਉਸ ਮਹਾਨ ਸਰਦਾਰ ਯੋਧੇ ਬਾਰੇ, ਜਿਨ੍ਹੇ 90 ਸਾਲ ਦੀ ਉਮਰ 'ਚ ਅੰਗਰੇਜ਼ਾਂ ਨੂੰ ਭਾਜੜਾਂ ਪਾ ਤੀਆਂ ਸੀ। ਇੱਕ ਵਾਰ ਦੀ ਗੱਲ ਹੈ, ਅੰਗਰੇਜ਼ ਜਦ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਪੰਜਾਬ ਤੇ ਖਾਲਸੇ ਰਾਜ ਨੂੰ ਦਬਣਾ ਚਾਹੁੰਦੇ ਸੀ, ਤਾਂ ਇਸ ਯੋਧਾ ਨੇ ਤੋਪਾਂ ਦੇ ਮੂੰਹ ਬੰਦ ਕਰਤੇ ਸੀ ਆਪਣੇ ਹਥਿਆਰਾਂ ਨਾਲ। ਤੋਪ ਦਾ ਗੋਲਾ ਲੱਗਣ ਤੋਂ ਬਾਅਦ ਵੀ ਜਿਹੜਾ ਲੜਦਾ ਰਿਹਾ, ਅਕਾਲ ਤਖਤ ਸਾਹਿਬ ਦੇ ਉਸ ਟਾਈਮ ਦੇ ਜਥੇਦਾਰ, ਬੁੱਢਾ ਦਲ ਦੇ ਮੁਖੀ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ। ਆਪਾਂ ਇਸ ਵੀਡੀਓ 'ਚ ਸਮਝਾਂਗੇ ਕੌਣ ਸੀ ਬਾਬਾ ਹਨੂਮਾਨ ਸਿੰਘ ਜੀ, ਕੀ ਉਹਨਾਂ ਦਾ ਸਥਾਨ ਸੀ ਬਾਬਾ ਬੁੱਢਾ ਦਲ ਵਿੱਚ, ਕੀ ਰੁਤਬਾ ਸੀਗਾ ਰਣਜੀਤ ਸਿੰਘ ਦੇ ਰਾਜ 'ਚ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਮਿਸਲਾਂ ਸੀਗੀਆਂ ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਤੇ ਮਿਸਲਾਂ ਸਾਰੀਆਂ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਆ ਗਈਆਂ, ਮਹਾਰਾਜਾ ਰਣਜੀਤ ਸਿੰਘ ਦੇ ਅੰਡਰ ਆ ਗਈਆਂ। ਤੇ ਇਸੇ ਕਰਕੇ ਮਹਾਰਾਜਾ ਰਣਜੀਤ ਸਿੰਘ ਬਣ ਗਿਆ ਸਭ ਤੋਂ ਪਾਵਰਫੁਲ ਇਨਸਾਨ, ਪੰਜਾਬ ਦਾ ਮਹਾਰਾਜਾ। ਪਰ ਇੱਕ ਫੌਜ ਸੀਗੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਨਹੀਂ ਸੀਗੀ, ਤੇ ਉਹ ਲੋਕ ਸੀਗੇ ਅਕਾਲੀ। ਅਕਾਲੀ ਸੀ ਜੋ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਨਹੀਂ ਆਉਂਦੇ ਸੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ, ਜਿਹੜੀਆਂ ਆਪਦੀਆਂ ਫੌਜਾਂ ਨੂੰ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੀਆਂ ਹਰ ਜੰਗਾਂ 'ਚ ਸਭ ਤੋਂ ਮੂਹਰੇ ਹੋ ਕੇ ਲੜਦੇ ਸੀ, ਪਰ ਉਹਨਾਂ ਦੇ ਅਧੀਨ ਨਹੀਂ ਆਉਂਦੇ ਸੀ। ਇਹ ਗੁਰੂ ਦੇ ਸਿੱਖ, ਇਹ ਅਕਾਲੀ ਮਹਾਰਾਜਾ ਰਣਜੀਤ ਸਿੰਘ ਲਈ ਲੜਦੇ ਤਾਂ ਸੀ, ਪਰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਅੰਡਰ ਨਹੀਂ ਆਉਂਦੇ ਸੀ। ਉਹਨਾਂ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦਾ ਕੋਈ ਵੀ ਕਾਨੂੰਨ ਨਹੀਂ ਚੱਲਦਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਵਾਸਤੇ ਇੱਕ ਵੱਖਰੀ ਰੈਜੀਮੈਂਟ ਬਣਾਈ ਹੋਈ ਸੀ, ਜਿਹਦਾ ਨਾਮ ਸੀ ਅਕਾਲ ਰੈਜੀਮੈਂਟ। ਨਾ ਤਾਂ ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਾਲੀ ਵਰਦੀ ਪਾਉਂਦੇ ਸੀ ਤੇ ਨਾ ਉਹਨਾਂ ਤੋਂ ਕੋਈ ਤਨਖਾਹ ਲੈਂਦੇ ਸੀ। ਇੱਕ ਅਕਾਲ ਰੈਜੀਮੈਂਟ ਹੀ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਤੋਂ ਡਰਦਾ ਨਹੀਂ ਸੀ। ਉਲਟਾ ਮਹਾਰਾਜਾ ਰਣਜੀਤ ਸਿੰਘ ਨੂੰ ਕਹਿ ਦਿੰਦਾ ਸੀ, "ਕਾਣਿਆ, ਇਹ ਤੇਰਾ ਰਾਜ ਨਹੀਂ, ਖਾਲਸੇ ਦਾ ਰਾਜ ਹੈ।" ਤੇ ਉਹਨਾਂ ਦਾ ਲੜਨ ਦਾ ਢੰਗ ਵੀ ਬਹੁਤ ਵਿਰਲਾ ਸੀ। ਜੰਗ 'ਚ ਜਦੋਂ ਜਾਂਦੇ ਸੀ ਨਾ, ਤੂਫਾਨ ਵਾਂਗੂ ਜਾਂਦੇ ਸੀ ਤੇ ਅਫਗਾਨੀਆਂ ਦੇ ਗਲ ਲਾਹ ਲਾਹ ਪਰੇ ਮਾਰਦੇ ਸੀ। ਇੰਨਾ ਰੁਤਬਾ ਸੀਗਾ ਰਣਜੀਤ ਸਿੰਘ ਦੇ ਰਾਜ 'ਚ ਇਹ ਅਕਾਲੀ ਸਿੰਘਾਂ ਦਾ, ਬੁੱਢਾ ਦਲ ਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਤੇ ਅਕਾਲ ਰੈਜੀਮੈਂਟ ਦਾ। ਇਹਨਾਂ ਦਾ ਜਥੇਦਾਰ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਸੀ ਅਕਾਲੀ ਫੂਲਾ ਸਿੰਘ, ਜਿਹੜੇ ਕਿ ਨੌਸ਼ਹਿਰੇ ਦੀ ਜੰਗ 'ਚ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਬੁੱਢਾ ਦਲ ਦਾ ਮੁਖੀ ਬਣਾਇਆ ਜਾਂਦਾ ਹੈ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਨੂੰ, ਜੋ ਬਹੁਤ ਵੱਡੇ ਸ਼ਸਤਰ ਵਿੱਦਿਆ ਦੇ ਗਿਆਨੀ ਸਨ। ਅੱਛਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਅੰਗਰੇਜ਼ ਇਹ ਸਭ ਚੀਜ਼ਾਂ ਨੋਟਿਸ کر رہے ਸੀ ਕਿ ਕੌਣ ਨੇ ਇਹ ਲੋਕ ਜਿਨ੍ਹਾਂ ਦੇ ਅੱਗੇ ਮਹਾਰਾਜਾ ਵੀ ਝੁਕ ਜਾਂਦਾ ਹੈ। ਸਾਰਾ ਪੰਜਾਬ ਮਹਾਰਾਜੇ ਅੱਗੇ ਝੁਕਦਾ ਹੈ, ਪਰ ਮਹਾਰਾਜਾ ਰਣਜੀਤ ਸਿੰਘ ਇਹਨਾਂ ਮੂਹਰੇ ਝੁਕ ਜਾਂਦਾ ਹੈ। ਤੇ ਅੰਗਰੇਜ਼ਾਂ ਨੂੰ ਸਭ ਤੋਂ ਜ਼ਿਆਦਾ ਖਤਰਾ ਮਹਿਸੂਸ ਹੁੰਦਾ ਸੀ ਅਕਾਲ ਰੈਜੀਮੈਂਟ ਤੋਂ, ਇਹ ਨਿਹੰਗ ਸਿੱਖਾਂ ਤੋਂ। ਮਹਾਰਾਜਾ ਰਣਜੀਤ ਸਿੰਘ ਐਡਾ ਸੂਝ-ਬੂਝ ਵਾਲਾ, ਇੰਨਾ ਸਮਝਦਾਰ ਬੰਦਾ ਸੀ, ਇੰਨੀ ਦੂਰ ਦੀ ਦੇਖਦਾ ਸੀ ਕਿ ਇੱਕ ਪਾਸੇ ਸੀਗੇ ਅਫਗਾਨਿਸਤਾਨ ਵਾਲੇ ਅਫਗਾਨ ਹਮਲਾਵਰ ਤੇ ਦੂਜੇ ਪਾਸੇ ਸੀਗੇ ਅੰਗਰੇਜ਼। ਤੇ ਉਹ ਕਹਿੰਦਾ ਸੀ ਕਿ ਜੇ ਮੈਂ ਦੋਵੇਂ ਪਾਸੇ ਦੁਸ਼ਮਣੀਆਂ ਪਾ ਲਈਆਂ ਤਾਂ ਇਹ ਤੇ ਦੋਵੇਂ ਪਾਸੇ ਹੀ ਦੁਸ਼ਮਣ ਮੈਨੂੰ ਘੇਰਨਗੇ ਤੇ ਮੇਰੀ ਤਾਕਤ ਵੀ ਡਾਇਵਰਟ ਹੋਏਗੀ, ਮੇਰਾ ਫੋਕਸ ਵੀ ਡਾਇਵਰਟ ਹੋਏਗਾ ਤੇ ਕਿਤੇ ਨਾ ਕਿਤੇ ਜੇ ਮੈਥੋਂ ਗਲਤੀ ਹੋਈ ਤਾਂ ਜੇ ਮੈਂ ਇੱਕ ਦੁਸ਼ਮਣ ਤੋਂ ਬਚ ਵੀ ਗਿਆ ਤੇ ਦੂਜੇ ਨੇ ਸਾਡੇ ਤੇ ਹਮਲਾ ਕਰ ਸਕਦੇ ਨੇ, ਸਾਡੇ ਤੋਂ ਜਿੱਤ ਸਕਦੇ ਨੇ। ਤੇ ਇਸੇ ਕਰਕੇ ਅੰਗਰੇਜ਼ਾਂ ਨਾਲ ਉਹ ਸੰਧੀ ਕਰ ਲੈਂਦਾ ਹੈ ਤੇ ਕਹਿੰਦਾ ਹੈ, ਇਹ ਸਤਲੁਜ ਤੋਂ ਪਾਰ ਮੈਂ ਨਹੀਂ ਆਉਂਗਾ ਤੇ ਇੱਧਰ ਤੁਸੀਂ ਨਹੀਂ ਆਓਗੇ, ਇੱਧਰ ਮੇਰਾ ਰਾਜ ਤੇ ਉਸ ਪਾਸੇ ਤੁਹਾਡਾ ਰਾਜ। ਅੰਗਰੇਜ਼ਾਂ ਨਾਲ ਉਹਨੇ ਸੰਧੀ ਕੀਤੀ ਤੇ ਅਫਗਾਨੀਆਂ ਨੂੰ ਖਦੇੜ ਖਦੇੜ ਆਪਣਾ ਰਾਜ ਵਧਾਇਆ। ਪਰ ਇਹ ਗੱਲ ਤੇ ਜਿਹੜੀ ਅਕਾਲ ਰੈਜੀਮੈਂਟ ਸੀਗੀ, ਜਿਹੜੇ ਬੁੱਢਾ ਦਲ ਦੇ Nihang singh ਸੀਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਉਹ ਇਸ ਚੀਜ਼ ਤੋਂ ਖੁਸ਼ ਨਹੀਂ ਸੀ। ਉਹ ਕਹਿੰਦੇ ਸੀ, ਕੋਈ ਚੱਕਰ ਨਹੀਂ, ਆਪਾਂ ਲੜਾਂਗੇ, ਆਪਾਂ ਅੰਗਰੇਜ਼ਾਂ ਨੂੰ ਵੀ ਮਾਰਾਂਗੇ ਤੇ ਆਪਾਂ ਅਫਗਾਨੀਆਂ ਨੂੰ ਵੀ ਮਾਰਾਂਗੇ। ਜਦੋਂ ਮੈਟਕਾਫ, ਉਸ ਟਾਈਮ ਦਾ ਗਵਰਨਰ, ਆਉਂਦਾ ਹੈ ਮਹਾਰਾਜਾ ਰਣਜੀਤ ਸਿੰਘ ਨਾਲ ਸੰਧੀ ਕਰਨ, ਤੇ ਉਸ ਟਾਈਮ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਖਬਰ ਮਿਲੀ ਸੀ ਕਿ ਅਕਾਲ ਰੈਜੀਮੈਂਟ ਚਾਰਲਸ ਮੈਟਕਾਫ ਤੇ, ਇਹ ਗੋਰੇ ਤੇ ਹਮਲਾ ਕਰੂਗੀ। ਤੇ ਉਹੀ ਗੱਲ ਹੋਈ, ਨਿਹੰਗ ਸਿੱਖਾਂ ਨੇ ਚਾਰਲਸ ਮੈਟਕਾਫ ਤੇ ਹਮਲਾ ਕਰ ਦਿੱਤਾ ਸੀ, ਪਰ ਬਹੁਤ ਜ਼ਿਆਦਾ ਸਿਕਿਉਰਿਟੀ ਹੋਣ ਕਰਕੇ ਉਹ ਕਾਮਯਾਬ ਨਹੀਂ ਹੋ ਪਾਏ। ਤੇ ਇੱਥੋਂ ਹੀ ਅੰਗਰੇਜ਼ ਨਿਹੰਗ ਸਿੱਖਾਂ ਨੂੰ ਨਫ਼ਰਤ ਕਰਨ ਲੱਗ ਪਏ। ਤੇ ਇਸ ਤੋਂ ਬਾਅਦ ਅੰਗਰੇਜ਼ਾਂ ਨੇ ਇੱਕ ਬੁਰੀ ਸੋਚ ਨਾਲ, ਇੱਕ ਬੁਰੇ ਨੈਰੇਟਿਵ ਨਾਲ ਨਿਹੰਗ ਸਿੱਖਾਂ ਦੀ ਬੁਰੀ ਇਮੇਜ ਦਿਖਾਉਣ ਦਾ ਫੈਸਲਾ ਕੀਤਾ। ਅੰਗਰੇਜ਼ਾਂ ਨੇ ਨਿਹੰਗ ਸਿੱਖਾਂ ਦੇ ਵਿਰੁੱਧ ਕਾਫੀਆਂ ਕਿਤਾਬਾਂ 'ਚ ਲਿਖ ਦਿੱਤਾ ਤੇ ਇੱਥੋਂ ਇਮੇਜ ਖਰਾਬ ਕਰਨੀ ਸ਼ੁਰੂ ਕਰਤੀ ਨਿਹੰਗ ਸਿੱਖਾਂ ਦੀ ਅੰਗਰੇਜ਼ਾਂ ਨੇ। ਹੁਣ ਪੰਜਾਬ ਦੀ ਉਹ ਘੜੀ ਆਈ ਜਦ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਣਾ ਕਰ ਜਾਂਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅੰਗਰੇਜ਼ਾਂ ਨੇ ਹੱਥ ਪਾਇਆ ਖਾਲਸੇ ਰਾਜ ਤੇ ਪੰਜਾਬ ਨੂੰ। ਤਾਂ ਉਸ ਟਾਈਮ ਤੇ ਤੁਹਾਨੂੰ ਇਹ ਵੀ ਪਤਾ ਹੈ ਕਿ ਬਹੁਤ ਆਪਣਿਆਂ ਨੇ ਹੀ ਗੱਦਾਰੀ ਕੀਤੀ ਸੀਗੀਆਂ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਰਹਿੰਦੇ ਸੀ। ਡੋਗਰਿਆਂ ਦੀ ਗੱਦਾਰੀ ਬਾਰੇ ਤਾਂ ਸਭ ਨੂੰ ਪਤਾ ਹੈ, ਪਰ ਪੰਜਾਬ ਦੀਆਂ ਬਹੁਤ ਰਿਆਸਤਾਂ ਦੇ ਰਾਜੇ ਵੀ ਬਹੁਤ ਅੰਗਰੇਜ਼ਾਂ ਨਾਲ ਮਿਲੇ ਹੋਏ ਸੀ। ਸਭ ਤੋਂ ਪਹਿਲੀ ਜਿਹੜੀ ਜੰਗ ਲੜੀ ਜਾਂਦੀ ਹੈ ਸਿੱਖਾਂ ਤੇ ਅੰਗਰੇਜ਼ਾਂ ਦੇ ਵਿੱਚ, ਉਹ ਹੋਈ ਸੀ ਮੁੱਦਕੀ। ਤੇ ਅੰਗਰੇਜ਼ਾਂ ਨੇ ਉਸ ਟਾਈਮ ਤੇ ਸਿੱਖਾਂ ਖਿਲਾਫ ਜੰਗ ਸ਼ੁਰੂ ਕਰ ਦਿੱਤੀ ਸੀ।
ਤੇ ਇਸੇ ਕਰਕੇ ਮਹਾਰਾਣੀ ਜਿੰਦ ਕੌਰ ਨੇ ਦੋ ਚਿੱਠੀਆਂ ਲਿਖੀਆਂ ਸਨ। ਇੱਕ ਚਿੱਠੀ ਲਿਖੀ ਸੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਤੇ ਦੂਜੀ ਚਿੱਠੀ ਲਿਖੀ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਨੂੰ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਆਪਣੀ ਫੌਜਾਂ ਲੈ ਕੇ ਵਧਦਾ ਹੈ ਮੁੱਦਕੀ ਵੱਲ ਨੂੰ, ਜਿੱਥੇ ਸਿੱਖਾਂ ਤੇ ਅੰਗਰੇਜ਼ਾਂ ਦੀ ਪਹਿਲੀ ਜੰਗ ਹੋਣੀ ਸੀ। ਉਸ ਜੰਗ ਤੇ ਜਿਹੜੇ ਮੇਨ ਲੀਡਰ ਸੀ, ਜਿਹੜੇ ਅੱਜ ਦੀ ਭਾਸ਼ਾ 'ਚ ਕਹਿ ਲਓ ਕਮਾਂਡਰ ਸੀ, ਉਹ ਸੀਗੇ ਗੁਲਾਬ ਸਿੰਘ ਡੋਗਰਾ ਤੇ ਤੇਜ ਸਿੰਘ ਡੋਗਰਾ, ਜਿਹੜੇ ਅਸਤੀਨ ਦੇ ਸੱਪ ਸੀ, ਜਿਹੜੇ ਬਹੁਤ ਵੱਡੇ ਧੋਖੇਬਾਜ਼ ਸੀ, ਜਿਹੜੇ ਅੰਗਰੇਜ਼ਾਂ ਨਾਲ ਪਹਿਲਾਂ ਹੀ ਮਿਲੇ ਹੋਏ ਸੀ ਕਿ ਕਿਵੇਂ ਆਪਾਂ ਇਹ ਜੰਗ ਸਿੱਖਾਂ ਨੂੰ ਹਰਾਣੀ ਆ ਤੇ ਕਿਵੇਂ ਆਪਾਂ ਇਹ ਜੰਗ ਅੰਗਰੇਜ਼ਾਂ ਨੂੰ ਜਿਤਾਉਣੀ ਆ। ਉੱਥੇ ਫਿਰ ਜੰਗ ਜਦੋਂ ਲੜਦੀ ਆ ਮੁੱਦਕੀ 'ਚ, ਤੇ ਸਿੱਖ ਬਹੁਤ ਧਮਾਕੇਦਾਰ ਜੰਗ ਲੜਦੇ ਨੇ ਅੰਗਰੇਜ਼ਾਂ ਨਾਲ। ਸ਼ਾਮ ਸਿੰਘ ਅਟਾਰੀ ਵਾਲਾ ਬਹੁਤ ਬਹਾਦਰੀ ਨਾਲ ਲੜਦਾ ਹੈ ਅੰਗਰੇਜ਼ਾਂ ਨਾਲ। ਤੇ ਜਦੋਂ ਖਬਰ ਮਿਲਦੀ ਆ ਅੰਗਰੇਜ਼ਾਂ ਨੂੰ ਕਿ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਆਪਣੀ ਅਕਾਲ ਰੈਜੀਮੈਂਟ ਲੈ ਕੇ ਆ ਰਹੇ ਨੇ, ਤਾਂ ਅੰਗਰੇਜ਼ ਫਿਰ ਇਹ ਕਹਿੰਦੇ ਸੁਣੇ ਗਏ ਸੀ ਕਿ ਜਾਨਾਂ ਬਚਾ ਕੇ ਭੱਜ ਲਓ, ਰਾਖਸ਼ਸ ਆ ਰਹੇ ਨੇ। ਉਹ ਰਾਖਸ਼ਸ ਕਹਿੰਦੇ ਸੀ ਅਕਾਲ ਰੈਜੀਮੈਂਟ ਨੂੰ। ਉਹ ਕਹਿੰਦੇ ਸੀ ਇਹ ਰਾਖਸ਼ਸਾਂ ਵਾਂਗੂ ਲੜਦੇ ਨੇ, ਪਤਾ ਹੀ ਨਹੀਂ ਚੱਲਦਾ ਕਿਸ ਤਰੀਕੇ ਨਾਲ ਆਉਂਦੇ ਨੇ ਤੇ ਇੱਕੋ ਹੀ ਤਲਵਾਰ ਦੇ ਵਾਰ ਨਾਲ ਪੰਜ ਪੰਜ ਸਿਰ ਧੜ ਤੋਂ ਅੱਡ ਕਰ ਦਿੰਦੇ ਨੇ। ਇਹ ਰੁਤਬਾ ਸੀਗਾ ਉਸ ਟਾਈਮ ਅਕਾਲ ਰੈਜੀਮੈਂਟ ਦਾ। ਇੰਨਾ ਭੈ ਖਾਂਦੇ ਸੀ ਅੰਗਰੇਜ਼ ਨਿਹੰਗ ਸਿੰਘਾਂ ਤੋਂ। ਤਾਂ ਅੰਗਰੇਜ਼ ਫਿਰ ਉੱਥੇ ਜਾਨਾਂ ਬਚਾ ਕੇ ਬਹੁਤ ਭੱਜੇ। ਬਾਕੀ ਜਿਹੜੇ ਭੱਜ ਨਹੀਂ ਸਕੇ, ਉਹਨਾਂ ਨੂੰ ਫਿਰ ਬਾਬਾ ਹਨੂਮਾਨ ਸਿੰਘ ਤੇ ਉਹਨਾਂ ਦੀ ਸਿੱਖ ਫੌਜ ਨੇ ਬਹੁਤ ਬੁਰੀ ਤਰੀਕੇ ਨਾਲ ਮਾਰਿਆ। ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੀ ਉਮਰ ਉਸ ਟਾਈਮ ਤੇ ਸੀਗੀ 90 ਸਾਲ, ਪਰ 90 ਸਾਲ ਦੀ ਉਮਰ 'ਚ ਵੀ ਇਸ ਤਰ੍ਹਾਂ ਸ਼ਸਤਰ ਚਲਾਉਂਦੇ ਸੀ ਕਿ 25, 26, 30 ਸਾਲ ਦੇ ਨੌਜਵਾਨ ਵੀ ਥਰ ਥਰ ਕੰਬਣ ਲੱਗ ਜਾਂਦੇ ਸੀ ਉਹਨਾਂ ਸਾਹਮਣੇ। ਬਾਬਾ ਹਨੂਮਾਨ ਸਿੰਘ ਜੀ ਨੇ ਅੰਗਰੇਜ਼ ਤੇ ਉਹਨਾਂ ਦੇ ਅਫਸਰਾਂ ਨੂੰ ਭਜਾਉਣ ਤੋਂ ਬਾਅਦ ਜਦ ਵਿਸ਼ਰਾਮ ਕਰਨ ਬੈਠੇ, ਅੱਛਾ, ਪਹਿਲਾਂ ਜਦੋਂ ਜੰਗ ਹੁੰਦੀ ਸੀ ਤੇ ਉਦੋਂ ਜੰਗ ਸ਼ਾਮ ਨੂੰ ਰੋਕ ਦਿੱਤੀ ਜਾਂਦੀ ਸੀ, ਕਿਉਂਕਿ ਜਿਹੜੇ ਯੋਧੇ ਸੀਗੇ ਉਹ ਵਿਸ਼ਰਾਮ ਕਰਦੇ ਸੀਗੇ, ਉਹ ਆਪਣੇ ਫੱਟ ਸਿਲਦੇ ਸਨ, ਉਹ ਰੋਟੀ ਪਾਣੀ ਤਿਆਰ ਕਰਦੇ ਸਨ। ਤੇ ਇਸੇ ਕਰਕੇ ਅਕਾਲੀ ਫੌਜ ਵੀ ਵਿਸ਼ਰਾਮ ਕਰਦੀ ਹੈ ਪਟਿਆਲੇ, ਕਿਉਂਕਿ ਪਟਿਆਲਾ ਨਿਹੰਗਾ ਸਿੱਖਾਂ ਦਾ ਗੜ੍ਹ ਹੁੰਦਾ ਸੀ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਉਸ ਟਾਈਮ ਤੇ ਉਸ ਗੁਰਦੁਆਰੇ ਸਾਹਿਬ ਨੂੰ ਕਹਿੰਦੇ ਸੀਗੇ ਨਿਹੰਗਾਂ ਦਾ ਟੋਭਾ, ਕਿਉਂਕਿ ਉਹ ਜਗ੍ਹਾ ਫਿਰ ਸੇਫ ਲੱਗੀ। ਉੱਥੇ ਫਿਰ ਬਾਬਾ ਹਨੂਮਾਨ ਸਿੰਘ ਜੀ ਤੇ ਉਹਨਾਂ ਦੇ 2000 ਸਿੰਘ ਯੋਧੇ ਵਿਸ਼ਰਾਮ ਕਰਦੇ ਨੇ ਤੇ ਉੱਥੇ ਹੀ ਫਿਰ ਆਪਣੇ ਲੋਕ ਗੱਦਾਰੀ ਕਰਦੇ ਨੇ। ਇਤਿਹਾਸਕਾਰ ਲਿਖਦੇ ਨੇ ਉਸ ਟਾਈਮ ਤੇ ਪਟਿਆਲੇ ਦਾ ਰਾਜਾ ਕਰਮ ਸਿੰਘ, ਜੋ ਕਿ ਅੰਗਰੇਜ਼ਾਂ ਨਾਲ ਯਾਰੀ ਰੱਖਦਾ ਸੀ ਤੇ ਅੰਗਰੇਜ਼ਾਂ ਤੋਂ ਬਹੁਤ ਡਰਦਾ ਵੀ ਸੀ, ਉਹਨੇ ਫਿਰ ਅੰਗਰੇਜ਼ਾਂ ਦੇ ਡਰ ਤੋਂ ਨਿਹੰਗ ਸਿੰਘਾਂ ਨੂੰ ਘੇਰਾ ਪਾ ਲਿਆ। ਔਰ ਘੇਰਾ ਵੀ ਕੈਸੇ ਟਾਈਮ ਤੇ ਪਾਇਆ ਕਿ Nihang singh ਜੰਗ ਤੋਂ ਬਾਅਦ ਆਪਣਾ ਲੰਗਰ ਪ੍ਰਸ਼ਾਦਾ ਤਿਆਰ ਕਰ ਰਹੇ ਸਨ। ਲੰਗਰ ਪ੍ਰਸ਼ਾਦਾ ਤਿਆਰ ਕਰਦਿਆਂ ਦੇ ਉੱਤੇ ਤੋਪਾਂ ਨਾਲ ਹਮਲੇ ਕਰ ਦਿੱਤੇ। 1500 ਸਿੱਖ ਉੱਥੇ ਸ਼ਹੀਦ ਹੋਏ ਸੀ ਪਟਿਆਲੇ ਦੀ ਧਰਤੀ ਤੇ। ਆਪਣੀ ਅਕਾਲ ਫੌਜ ਕੋਲ ਸੀਗੇ ਪੁਰਾਤਨ ਸ਼ਸਤਰ, ਤਲਵਾਰਾਂ, ਨੇਜੇ, ਤੀਰ ਕਮਾਨ।
ਸਾਹਮਣੇ ਅੰਗਰੇਜ਼ਾਂ ਕੋਲ ਸੀ ਤੋਪਾਂ, ਵੱਡੀਆਂ ਵੱਡੀਆਂ ਬੰਦੂਕਾਂ ਤੇ 1500 ਸਿੱਖ Nihang singh ਉੱਥੇ ਸ਼ਹੀਦ ਕਰ ਦਿੱਤੇ ਗਏ। ਤੇ ਬਾਬਾ ਹਨੂਮਾਨ ਸਿੰਘ ਜੀ 90 ਸਾਲ ਦੀ ਉਮਰ 'ਚ ਉਹ ਫੁਰਤੀ ਨਾਲ ਜਾਂਦੇ ਨੇ ਤੇ ਤੋਪ ਦਾ ਮੂੰਹ ਬੰਦ ਕਰ ਦਿੰਦੇ ਆਪਣੇ ਹਥਿਆਰਾਂ ਨਾਲ ਤੇ ਸਿਰ ਵੱਖ ਕਰ ਦਿੰਦੇ ਨੇ ਉਹ ਤੋਪਚੀਆਂ ਦਾ। ਤੇ ਉਸ ਤੋਂ ਬਾਅਦ ਬਚੇ ਹੋਏ 500 ਸਿੰਘਾਂ ਦੇ ਜਥੇ ਦੇ ਨਾਲ ਨਿਕਲ ਜਾਂਦੇ ਨੇ ਬਾਬਾ ਹਨੂਮਾਨ ਸਿੰਘ ਜੀ ਉਧਰੋਂ। ਉਧਰ ਜਿਹੜੀ ਮੁੱਦਕੀ ਦੀ ਜੰਗ ਆਲਮੋਸਟ ਜਿਹੜੀ ਜਿੱਤ ਚੁੱਕੇ ਸੀ ਸਿੰਘ, ਉੱਥੇ ਫਿਰ ਗੁਲਾਬ ਸਿੰਘ ਡੋਗਰਾ ਤੇ ਤੇਜ ਸਿੰਘ ਡੋਗਰਾ ਗੱਦਾਰੀ ਕਰਦੇ ਨੇ। ਚਲਦੀ ਜੰਗ ਚੋਂ ਭੱਜ ਜਾਂਦੇ ਨੇ ਮੈਦਾਨ ਛੱਡ ਕੇ। ਕਮਾਂਡਰ ਸੀ ਇਹ ਸਿੱਖਾਂ ਦੀ ਫੌਜਾਂ ਦੇ, ਔਰ ਕਮਾਂਡਰ ਹੀ ਜੇ ਜੰਗ ਛੱਡ ਕੇ ਭੱਜ ਜਾਵੇ ਤੇ ਜਿਹੜੀ ਸਿੱਖ ਫੌਜ ਸੀ ਉਹਨਾਂ ਦੀ ਹਿੰਮਤ ਜਮਾਂ ਹੀ ਟੁੱਟ ਗਈ, ਉਹਨਾਂ ਦਾ ਕੌਨਫੀਡੈਂਸ ਜਮਾਂ ਹੀ ਟੁੱਟ ਗਿਆ। ਇਹਨਾਂ ਕਰਕੇ ਉਹ ਜੰਗ ਹਾਰਨੀ ਪਈ ਸਿੱਖਾਂ ਨੂੰ। ਜਿਹੜੇ ਸਿੱਖ ਰਾਜ ਦਾ ਕਤਲ ਹੋਇਆ ਨਾ, ਉਹਦੇ ਸਭ ਤੋਂ ਵੱਡੇ ਜ਼ਿੰਮੇਵਾਰ ਸੀ ਇਹ ਲੋਕ। ਇਧਰੋਂ ਬਾਬਾ ਹਨੂਮਾਨ ਸਿੰਘ ਜੀ ਆਪਣੇ 500 ਸਿੱਖਾਂ ਦੇ ਜਥੇ ਦੇ ਨਾਲ ਉਧਰੋਂ ਜਾਂਦੇ ਨੇ ਘੜਾ ਪਿੰਡ ਵੱਲ ਨੂੰ। ਗੋਲੀਆਂ ਲੱਗੀਆਂ ਸੀ ਬਾਬਾ ਹਨੂਮਾਨ ਸਿੰਘ ਜੀ ਦੇ, ਪਰ ਐਵੇਂ ਨਹੀਂ ਸੀ ਕਿ ਹਾਰ ਮੰਨ ਕੇ, ਹਿੰਮਤ ਹਾਰ ਕੇ ਬਹਿ ਜਾਣ। ਲੜਦੇ ਗਏ, ਲੜਦੇ ਲੜਦੇ ਫਿਰ ਉੱਥੋਂ ਘੜਾ ਪਿੰਡ ਆ ਕੇ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਤੋਪ ਦੇ ਗੋਲੇ ਦਾ ਸ਼ਿਕਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਵੀ ਇਤਿਹਾਸਕਾਰ ਲਿਖਦੇ ਨੇ ਕਿ ਜੰਗ ਲੜੀ ਗਏ। ਫਿਰ ਘੜਾ ਪਿੰਡ ਤੋਂ ਫਿਰ ਰਾਜਪੁਰਾ ਬਨੂੜ ਹੁੰਦੇ ਹੋਏ ਪਿੰਡ ਹੈਗਾ ਮੋਹਾਲੀ ਕੋਲ ਸੁਹਾਨਾ, ਜਿਹਨੂੰ ਹੁਣ ਸੁਹਾਨਾ ਸਾਹਿਬ ਆਖਿਆ ਜਾਂਦਾ ਹੈ। ਸੁਹਾਨੇ ਪਿੰਡ ਆ ਕੇ ਫਿਰ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਸ਼ਹੀਦੀ ਪ੍ਰਾਪਤ ਕਰਦੇ ਨੇ। 500 ਸਿੱਖ ਵੀ ਸ਼ਹੀਦ ਆ ਜਾਂਦੇ ਨੇ ਉਹਨਾਂ ਨਾਲ ਹੀ। ਸੁਹਾਨਾ ਸਾਹਿਬ ਉਹਨਾਂ ਦੀ ਯਾਦ 'ਚ ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ ਹੈ। ਬਹੁਤ ਸੰਗਤਾਂ ਅੱਜ ਵੀ ਉੱਧਰ ਦੂਰੋਂ ਦੂਰੋਂ ਆਉਂਦੀਆਂ ਸ਼ਹੀਦਾਂ ਦਾ ਆਸ਼ੀਰਵਾਦ ਲੈਣ।
ਬੁੱਢਾ ਦਲ ਦੇ Nihang singh ਜੇਹੜੇ ਅੱਜ ਵੀ ਬਹਾਦਰੀ ਦੀ ਅਲਾਮਤ ਜਾਣੇ ਜਾਂਦੇ ਹੈਗੇ ਹੈ। ਜਿੱਥੇ ਬੁੱਢਾ ਦਲ ਦਾ ਨਾਮ ਆਉਂਦਾ ਹੈਗਾ ਵੇ, ਬਹਾਦਰੀ ਜਿਹੜੀ ਹੈ ਦਾਸਤਾਨ ਉਹ ਫੌਰਨ ਜ਼ਿਹਨ ਦੇ ਵਿੱਚ ਆ ਜਾਂਦੀ ਹੈਗੀ। ਔਰ ਅੱਜ ਵੀ ਜਿਹੜੇ ਹੈ ਮੁਖਾਲਫ ਜਿਹੜੇ ਦੁਸ਼ਮਣ ਹੈ, ਉਹ ਬੁੱਢਾ ਦਲ ਦੇ ਨਿਹੰਗ ਸਿੰਘਾਂ ਤੋਂ ਡਰਦੇ ਹੈਗੇ ਹੈ। ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਕਿ 90 ਸਾਲਾ Nihang singh ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਕਿਸ ਤਰ੍ਹਾਂ ਉਹਨਾਂ ਕੋਲੋਂ ਬਦਲਾ ਲਿਆ, ਘੋੜੇ ਦੇ ਨਾਲ ਉਹਨਾਂ ਨੂੰ ਬੰਨ੍ਹ ਕੇ ਦਰਦਨਾਕ ਮੌਤ ਦਿੱਤੀ ਔਰ ਉਹਨਾਂ ਦੇ ਜਿਹੜੇ ਪਾਪ ਸੀਗੇ ਉਹ ਦੁਨੀਆ ਦੇ ਉੱਤੇ ਉਹਨਾਂ ਦਾ ਹਿਸਾਬ ਕਿਤਾਬ ਕੀਤਾ। ਔਰ ਜਿਹੜੇ ਬੁੱਢਾ ਦਲ ਦੇ Nihang singh ਹੈ, ਇਸ ਵਾਸਤੇ ਬਹਾਦਰੀ ਦੀ ਅਲਾਮਤ ਸਮਝਿਆ ਜਾਂਦਾ ਹੈਗਾ ਉਹਨਾਂ ਨੂੰ। ਔਰ ਅੱਜ ਵੀ ਸੰਗਤਾਂ ਜਿਹੜੀਆਂ ਵੈ ਵੱਡੀ ਤਾਦਾਦ ਦੇ ਵਿੱਚ ਉੱਥੇ ਸ਼ਹੀਦਾਂ ਦੇ ਜਿਹੜੇ ਮਜ਼ਾਰਾਤ ਬਣੇ ਆ, ਉੱਥੇ ਜਾਂਦੀਆਂ ਹੈਗੀਆਂ, ਉਹਨਾਂ ਦੇ ਦਰਸ਼ਨ ਕਰਦੀਆਂ ਹੈਗੀਆਂ ਵੈ ਔਰ ਉਹਨਾਂ ਦੀ ਜਿਹੜੀ ਬਹਾਦਰੀ ਦੀ ਦਾਸਤਾਨਾਂ ਹੈਗੀਆਂ ਵੈ, ਉਹ ਸੁਣਦੀਆਂ ਹੈਗੀਆਂ। ਬਾਕੀ ਵੀਰੋ, ਤੁਹਾਨੂੰ ਵੀਡੀਓ ਕਿੰਜ ਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।